ਆਹ ਦੇਖੋ ਜੀ ਸਾਡਾ ਵਾਈਪਰ। ਇਹ ਨਾ ਐਕਚੁਅਲੀ ਇਹਦੀ ਜਿਹੜੀ ਰਬੜ ਸੀਗੀ ਨਾ, ਉਹ ਬਿਲਕੁਲ ਘਸ ਗਈ ਸੀਗੀ ਤੇ ਅਸੀਂ ਸੋਚਿਆ ਕਿ ਇਹਨੂੰ ਇਹਦੀ ਰਬੜ ਆਪਾਂ ਚੇਂਜ ਕਰ ਲਈਏ। ਆਹ ਦੇਖੋ, ਇਹਦੀ ਰਬੜ ਲੈਂਦੀ, ਇੱਥੇ ਆਪਾਂ ਫਿੱਟ ਕਰ ਦੇਣੀ ਆਹ ਵਾਲੀ ਜਗ੍ਹਾ ਤੇ। ਤੇ ਇਹਨੂੰ ਫਿੱਟ ਕਰਕੇ ਹੋਇਆ ਤੇ ਮੁਸ਼ਕਲ ਹੀ ਸਾਨੂੰ ਬੜਾ। ਇਹ ਵਾਲੇ ਜਿਹੜੇ ਆਹ ਜਿਹੜੇ ਪੇਜ ਸੀਗੇ, ਜਿਹੜੇ ਕਾਬਲੇ ਲੱਗੇ ਸੀਗੇ, ਉਹ ਬੜੇ ਮੁਸ਼ਕਲ ਰਿਮੂਵ ਹੋ ਰਹੇ ਸੀਗੇ। ਫਿਰ ਅਸੀਂ ਕੀ ਕੀਤਾ ਕਿ ਦੁਕਾਨ ਵਾਲੇ ਕੋਲ ਕਿਸੇ ਕੋਲ ਗਏ ਤੇ ਉੱਥੋਂ ਅਸੀਂ ਉਹ ਕਟਰ ਦੇ ਨਾਲ ਕਾਬਲੇ ਵਢਵਾਏ ਤੇ ਵਢਵਾ ਕੇ ਤੇ ਆਪਾਂ ਇੱਥੇ ਹੁਣ ਇਹਨੂੰ ਰੇਗਮਾਰ ਵਗੈਰਾ ਫੇਰ ਰਹੇ। ਜਿਹੜਾ ਜੰਗਾਲ ਵਗੈਰਾ ਲੱਗਾ ਹੋਇਆ, ਇਹਨੂੰ ਆਪਾਂ ਉਤਾਰ ਕੇ, ਆਹ ਦਿਖਾਓ, ਆਹ ਵੇਖੋ ਜੰਗਾਲ ਲੱਗਾ ਹੋਇਆ ਸਾਰਾ, ਤੇ ਇੱਥੇ ਆਹ ਵਾਲੀ ਰਬੜ ਆਪਾਂ ਫਿੱਟ ਕਰ ਲਾਂਗੇ। ਤੇ ਤੁਹਾਡੇ ਕੋਲ ਵੀ ਅਗਰ ਕੋਈ ਇਹੋ ਜਿਹਾ ਪੁਰਾਣਾ ਜੇ ਹੈਗਾ ਵਾ ਵਾਈਪਰ, ਤੇ ਤੁਸੀਂ ਵੀ ਇਹਨੂੰ ਰਿਪੇਅਰ ਕਰ ਸਕਦੇ ਆ। ਤੇ ਰਿਪੇਅਰ ਕਰਨਾ ਸੌਖਾ ਵਾ, ਨਾਲੇ ਪੈਸੇ ਬਚ ਜਾਂਦੇ ਆ। ਆਹ ਮੇਰੇ ਖਿਆਲ ਆਈ ਆ ਸੱਤਰ ਅੱਸੀ ਰੁਪਏ ਦੀ ਆਈ ਸੀਗੀ। ਤੇ ਆਹ ਕਾਬਲੇ ਵੀ ਆਪਾਂ ਲੈ ਕੇ ਆਂਦੇ ਆ। ਦੇਖੋ, ਆਹ ਖਰੀਦੇ ਦਸ ਰੁਪਏ ਦੇ ਆਏ ਆ ਸਾਰੇ। ਆਹ ਦੇਖੋ, ਇਹ ਆਪਾਂ ਲਾਵਾਂਗੇ ਹੁਣ। ਤੇ ਟਾਈਗਰ ਸਾਡਾ ਇਹ ਵੀ ਵੇਖ ਰਿਹਾ ਵੀ ਕੀ ਕੰਮ ਕਰ ਰਹੇ ਆ। ਟਾਈਗਰ ਆ ਜਾ, ਸਵੀਟੀ ਬੁਆਏ। ਤੇ ਆਪਾਂ ਹੁਣ ਕਰਨ ਲੱਗੇ ਆ ਜੀ ਕੰਮ, ਤੇ ਮੈਂ ਇੱਥੇ ਵੀ ਮਾਰ ਦੇਣਾ ਮਾਰੇ। ਤੇ ਹੁਣ ਆਪਾਂ ਇੱਥੇ ਰਬੜ ਨੂੰ ਤਾਂ ਥੋੜਾ ਕੁ ਆਪਾਂ ਨੂੰ ਖਿੱਚਣਾ ਪੈਣਾ ਜਿਹੜੀ ਪੂਰੀ ਆ ਜਾਏ। ਆਪਾਂ ਨਾ ਜਾਲੀ ਉਤਾਰਦੇ ਲੱਗੇ ਆ, ਕਿਉਂਕਿ ਇਧਰੋਂ ਦੀ ਮੈਡਮ ਹੁਣਾਂ ਦਾ ਚਿਹਰਾ ਨਹੀਂ ਨਜ਼ਰ ਆਉਂਦਾ। ਫਿਰ ਕਹਿੰਦੇ ਕਿ ਇਧਰੋਂ ਦੀ ਆਪਾਂ ਸ਼ੂਟ ਕਰਨਾ ਤੇ ਇਧਰੋਂ ਦੀ ਵਧੀਆ ਨਜ਼ਰ ਆਊਗਾ, ਤੁਹਾਨੂੰ ਵੀ ਪਤਾ ਲੱਗੂਗਾ ਕੀ ਹੋ ਰਿਹਾ। ਵਿਖਾਓ ਉੱਧਰ ਕੀ ਹੋ ਰਿਹਾ ਉੱਧਰ।
ਮੈਂ ਬਣਾਉਣ ਲੱਗੀ ਸੁੱਕੇ ਆਲੂ। ਆ ਵੇਖੋ, ਕੱਟ ਲਿਆ ਮੈਂ ਤੇ ਤੇਲ ਰੱਖਿਆ ਵਾ, ਤੇ ਹੁਣ ਆਪਾਂ ਸੁੱਕੇ ਆਲੂ ਬਣਾਵਾਂਗੇ ਤੇ ਇਹ ਡਏ ਆ ਵਾਈਪਰ ਦਾ ਕੰਮ ਕਰਨ।
ਪੇਚਕਸ ਲਿਆਂਦਾ ਇੰਨਾ ਛੇਕ ਕੱਢ ਨਹੀਂ ਤੇ ਇੰਨੇ ਕਰ
ਇਹ ਹੋਈ ਆ।
ਪਹਿਲਾਂ ਆਪਾਂ ਇੱਥੇ ਮਾਰ ਦਿੰਦੇ ਹਾਂ, ਬਸ ਰੁਕ। ਇਹਦੇ ਵਿੱਚ ਹੁਣ ਆਪਾਂ ਸ਼ੇਕ ਮਾਰ ਲਿਆ, ਠੀਕ ਹੈ ਜੀ।
ਕਿੰਨੇ ਕੁ ਬਣ ਗਏ ਆ ਦੱਸੋ ਹੁਣ, ਦੱਸ ਦੇਣੀ ਹੈ।
ਥੋੜੇ ਬਣ ਗਏ ਆ।
ਥੋੜੇ ਬਣ ਗਏ ਆ।
ਹਾਂ,
ਲੈ, ਕਿੰਨਾ ਟਾਈਮ ਲੱਗਣਾ?
ਲੱਗ ਜਾਣੇ ਦਸ ਪੰਦਰਾਂ ਮਿੰਟ।
ਠੀਕ ਹੈ। ਇੱਧਰ ਪਾਪਾ ਹੁਣੀ ਰਹੇ ਕੰਮ ਕਰਨ। ਕਿੰਨਾ ਕੁ ਰਹਿ ਗਿਆ ਕੰਮ ਹੋਰ, ਕਿੰਨਾ ਟਾਈਮ ਲੱਗਣਾ?
ਬਸ ਉਹ ਚੱਲਿਆ।
ਅੱਛਾ, ਥੋੜੀ ਥੋੜੀ ਸਾਰਾ ਕੁਛ ਲਿਆਂਦਾ ਵਾ।
ਗਰਮੀ ਜ਼ਿਆਦਾ ਹੈ।
ਥੋੜੀ ਤੇ ਚਾਹੀਦੀ, ਆਪਣੇ ਘਰੋਂ ਲਿਆਂਦੀ ਥੋੜੀ।
ਬਸ ਇੱਕ ਹੀ ਪਾਉਣੀ ਬਸ, ਅੱਗੇ ਪਾਇਆ ਸੀ।
ਆ ਸੁਰਖਾਬ ਦੇ ਤਬਲੇ ਦੀ ਥੋੜੀ ਆ।
ਪਾਤੀ।
ਆਹ ਵੇਖੋ, ਆਹ ਸੁਰਖਾਬ ਦੇ ਤਬਲੇ ਦੀ ਥੋੜੀ ਹੈ। ਆਪਣਾ ਹੀ ਜੁਗਾੜ ਲਾ ਲਈਦਾ, ਥੋੜੀਆਂ ਵੱਖਰੀਆਂ ਲੈ ਲਈਆਂ।
ਕਾਹਦਾ ਜੁਗਾੜ? ਐਂ ਨਹੀਂ ਲਾਇਆ ਕੋਈ ਜੁਗਾੜ।
ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਕੱਸ ਦਾਂਗੇ। ਰਬੜ ਨਾ ਥੋੜੀ ਛੋਟੀ ਜਿਹੀ ਛੋਟੀ ਮਿਲ ਗਈ, ਥੋੜੀ ਸਾਈਜ਼ ਇਹਦਾ ਨਾ ਛੋਟਾ ਸੀਗਾ। ਇਹਨੂੰ ਹੁਣ ਕੱਸ ਦਿੰਨੇ।
ਇਹਨੂੰ ਵੀ ਜੁਗਾੜ ਕਰਕੇ ਕੀਤਾ ਹੈ।
ਪਲਾਸ ਨਾਲ ਕੱਸਣ ਦੇ ਹੁਣ ਇਹਨੂੰ।
ਝਾੜੂ ਵੀ ਲੈਂਦਾ।
ਕਹਿੰਦੇ ਤੀਲਾਂ ਵਾਲਾ ਝਾੜੂ ਵੀ ਲੈ ਆਂਦਾ, ਕਿੰਨਾ ਲੰਬਾ ਝਾੜੂ ਆ, ਇੰਨਾ ਲੰਬਾ ਕੀ ਕਰਨਾ?
ਹਾਂ, ਤੇ ਇਹਦੀ ਸਾਨੂੰ ਨਾ ਕਾਫੀ ਜ਼ਰੂਰਤ ਪੈਂਦੀ ਸੀ ਜਦੋਂ ਬਾਰਿਸ਼ ਆ ਜਾਂਦੀ ਸੀ ਤੇ ਬਾਹਰੋਂ ਨਾ ਫੁੱਲ ਝਾੜੂ ਨਾਲ ਝਾੜੂ ਨਹੀਂ ਸੀ ਲੱਗਦਾ, ਤੇ ਫਿਰ ਇਹ ਲੈ ਆਏ ਸੀ।
ਅੱਛਾ, ਤੇ ਉਹ ਟੈਗਾ ਕਹਿੰਦੀ ਮੈਨੂੰ ਫੜਾ ਦਿਓ ਝਾੜੂ, ਹੁਣ ਲੈ ਆਂਦਾ ਤੇ।
ਕਿਉਂ ਰਹਿ ਗਿਆ ਇਹਨੂੰ ਨਾ। ਹੁਣ ਆਪਾਂ ਅੱਗੇ ਵਾਲੀਆਂ ਥੋੜ੍ਹੀਆਂ ਜਿਹੀਆਂ ਤੀਲਾਂ ਕੱਟਣ ਲੱਗੇ ਆ।
ਅੱਛਾ,
ਉੱਠ ਕੇ ਜਾ ਲੱਗ ਗਿਆ ਕਿ ਨਹੀਂ
ਕਿੰਨਾ ਲੰਬਾ ਉਹ, ਤੀਲਾਂ ਨੇ ਕੱਟਣੀਆਂ ਪੈਣੀਆਂ ਨੇ।
ਨਹੀਂ, ਅੱਗਿਓਂ ਫਿਰ ਉਹ ਹੁੰਦੀਆਂ ਨਾ ਸੌਫਟ। ਤੇ ਹੁਣ ਇਹਦੀਆਂ ਤੀਲਾਂ ਕੱਟਦੇ
ਜੀ।
ਗਰਮੀ ਨਾਲੇ ਬਹੁਤ ਜ਼ਿਆਦਾ, ਅਸੀਂ ਗਰਮੀ 'ਚ ਹੀ ਰਹੇ ਕੰਮ ਕਰਨ ਸਾਰਾ।
ਟਾਈਗਰ, ਟਾਈਗਰ ਪਿੱਛੇ ਆ, ਟਾਈਗਰ
ਉਧਰੋਂ ਆਉਣਾ ਦੂਰੇ ਬੰਨੇ
ਟਾਈਗਰ ਵੇਖ ਲੋ ਕਿੰਨਾ ਸ਼ੈਤਾਨ ਆ, ਕਹਿੰਦਾ ਮੈਂ ਝਾੜੂ ਨਹੀਂ ਛੱਡਣਾ ਅੱਜ, ਅੱਜ ਝਾੜੂ ਕਹਿੰਦਾ ਮੇਰਾ ਵਾ।
ਨੋ, ਪਿੱਛੇ ਹੋ ਜਾ। ਮੈਂ ਹੁਣ ਇਹਦੀਆਂ ਤੀਲਾਂ ਕੱਟਣ ਲੱਗੀ ਆ। ਟਾਈਗਰ ਤੰਗ ਬੜਾ ਕਰਦਾ ਵਿੱਚ।
ਟਾਈਗਰ ਆ ਬੜਾ ਤਾਂ।
ਇੰਨੀਆਂ ਕੁ ਇਹਦੀਆਂ ਤੀਲਾਂ ਕੱਟ ਦੇਣੀਆਂ।
ਅੱਗੇ ਆ ਕਿ ਪਿੱਛੇ ਕਿੱਥੇ ਕਿਤੇ ਆਹ ਕਰੋ।
ਓਕੇ ਗਾਇਜ਼, ਤੀਲਾਂ ਕੱਟਤੀਆਂ ਵਾ,
ਯੈਸ, ਹੁਣ ਵਧੀਆ ਹੋ ਗਿਆ।
ਵਧੀਆ ਹੋ ਗਿਆ ਪੂਰਾ।
ਹੂੰ ਹਾਂ, ਵੇਖੋ ਵਧੀਆ।
ਓਕੇ, ਚਲੋ ਫਿਰ ਝਾੜੂ ਵੀ ਲਾ ਦੋ।
ਝਾੜੂ ਲਾਉਂਦੇ ਹੁਣ, ਧੁੱਪ ਬੜੀ, ਸ਼ਾਮ ਨੂੰ ਲਾਵਾਂਗੇ।
ਫਾਈਨਲੀ ਆਪਾਂ ਇਹਨੂੰ ਰੈਡੀ ਕਰ ਲਿਆ ਵਾ। ਨਿਆਣਿਆਂ ਨੇ ਵੀ ਹੈਲਪ ਕਰਾਈ ਨਾਲ। ਤੇ ਆਹ ਜਿਹੜੇ ਸਾਰੇ ਨਟ ਆ ਵੇਖੋ, ਆਪਾਂ ਦੁਬਾਰਾ ਕੱਸ ਦਿੱਤੇ ਆ ਤੇ ਆਹ ਉੱਪਰ ਨਵੀਂ ਲੱਗ ਗਈ ਇਹਦੀ। ਇਹਨਾਂ ਚੀਜ਼ਾਂ ਦਾ ਜੇ ਚੰਗੀ ਆਪਾਂ ਖਰੀਦੇ, ਦੋ ਢਾਈ ਸੌ ਰੁਪਏ ਦਾ ਮਿਲਿਆ ਸੀਗਾ ਉਦੋਂ, ਤੇ ਇਹਦੀ ਚੀਜ਼ ਦੀ ਰਿਪੇਅਰ ਹੈਗੀ ਆ। ਜਦੋਂ ਆਪਾਂ ਪਲਾਸਟਿਕ ਵਗੈਰਾ ਵਾਲੇ ਲੈ ਲੈਂਦੇ ਹਾਂ ਤੇ ਉਹ ਬਾਰ-ਬਾਰ ਖਰਾਬ ਹੋ ਜਾਂਦੇ ਆ, ਫਿਰ ਤੋਂ ਦੁਬਾਰਾ ਖਰਚਾ ਕਰਨਾ ਪੈਂਦਾ। ਇਹਦਾ ਇਹ ਹੈ ਕਿ ਰਿਪੇਅਰ ਹੋ ਜਾਂਦਾ, ਵਧੀਆ ਬਣਿਆ ਹੋਇਆ। ਇਹੋ ਜਿਹੀ ਚੀਜ਼ ਲਓ ਤੁਸੀਂ ਵੀ ਅਗਰ ਖਰੀਦਣਾ, ਇਹੋ ਜਿਹੇ ਖਰੀਦੋ। ਆਹ ਦੇਖੋ, ਹੁਣ ਨਵਾਂ ਹੀ ਬਣ ਗਿਆ ਇੱਕ ਹਿਸਾਬ ਦਾ ਬਿਲਕੁਲ। ਗਰਮੀ ਬਹੁਤ ਜ਼ਿਆਦਾ, ਮੈਨੂੰ ਤਾਂ ਇੱਕਦਮ ਪਸੀਨਾ ਆ ਗਿਆ। ਆਹ ਦੇਖੋ, ਪਸੀਨਾ ਪਸੀਨੇ ਹੋਇਆ ਪਿਆ, ਸਾਰੇ ਕੱਪੜੇ ਮੇਰੇ ਭਿੱਜ ਗਏ ਆ। ਤੇ ਆਹ ਦੇਖੋ ਸਾਡਾ ਏਸੀ ਦਾ ਸਮਾਨ ਪਿਆ। ਏਸੀ ਦੀ ਨਾ ਏਸੀ ਦੀ ਪੀਸੀਬੀ ਜਿਹੜੀ ਆਪਾਂ ਰਿਪੇਅਰ ਕਰਵਾਉਣੀ ਸੀ, ਇੱਕ ਏਸੀ ਸਟੂਡੀਓ ਵਿੱਚ ਜਿਹੜਾ ਲੱਗਾ, ਉਹਦੀ ਪੀਸੀਬੀ ਆ ਲਾ ਕੇ ਰੱਖੀ ਆ। ਹੁਣ ਆਪਾਂ ਇਹਨੂੰ ਅੰਮ੍ਰਿਤਸਰ ਦੇ ਕੇ ਆਉਣਾ ਵਾ ਰਿਪੇਅਰ ਕਰਨ ਲਈ, ਤਾਂ ਕਿ ਇਹਨੂੰ ਰਿਪੇਅਰ ਕਰਵਾ ਸਕੀਏ, ਫਿਰ ਏਸੀ ਚੱਲੂਗਾ ਆਪਦਾ ਸਟੂਡੀਓ ਵਾਲਾ ਵੀ। ਪਸੀਨਾ ਬੜਾ ਆ ਗਿਆ ਸੀ, ਆਪ ਵੀ ਹੁਣ ਨਹਾਉਣ ਲੱਗਾ ਆ। ਤੇ ਚਲੋ ਨਹਾਓ ਛੇਤੀ। ਤੇ ਟਾਈਗਰ ਨਾ ਕਿਸੇ ਨੂੰ ਲੰਘਣ ਨਹੀਂ ਦਿੰਦਾ, ਬਾਰ-ਬਾਰ ਲੱਤਾਂ ਫੜਨ ਨੂੰ ਪੈਂਦਾ ਹੈ।
ਮੇਰੀਆਂ ਜਾਦੀਆਂ ਫੜਨ ਨੂੰ ਫਿਰਦਾ।
ਕਿਹਦੀਆਂ?
ਹਾਂ,
ਹਾਂ, ਇਹਨੂੰ ਲੱਗਦੀ ਗਰਮੀ ਲੱਗਦੀ ਹੈ ਹਨਾ। ਗਰਮੀ ਸੇ ਪਰੇਸ਼ਾਨ ਟਾਈਗਰ ਮਿਸਟਰ,
ਮਿਸਟਰ ਟਾਈਗਰ ਸਿੰਘ।
ਇਹ ਗਰਮੀ ਤੋਂ ਪਰੇਸ਼ਾਨ ਹੋ ਜਾਂਦਾ। ਆਹ ਲੱਗੀ ਹੈ ਸਾਡੀ ਬਾਈਕ, ਇਹਨੇ ਵੀ ਬੜਾ ਸਾਡਾ ਸਾਥ ਦਿੱਤਾ। ਆਹ ਸਾਡੇ ਪਏ ਆ ਸਾਜ਼, ਆਹ ਦੇਖੋ ਤਬਲਾ ਤੇ ਹਾਰਮੋਨੀਅਮ। ਇੱਥੇ ਬਹਿ ਕੇ ਆਪਾਂ ਪ੍ਰੈਕਟਿਸ ਕਰ ਲਈਦੀ ਹੈ। ਲਓ ਜੀ, ਸੁਰਖਾਬ ਨਹਾ ਕੇ ਫਰੈਸ਼ ਹੋ ਕੇ ਆ ਗਿਆ ਵਾ। ਵਿਚਾਰੇ ਨੂੰ ਇਹਨੂੰ ਗਰਮੀ ਬੜੀ ਲੱਗੀ। ਤੇ ਇੱਧਰ ਮਹਾਂਪੁਰਸ਼, ਨਿੱਕੇ ਮਹਾਂਪੁਰਸ਼ ਟੀ ਵੀ ਵੇਖ ਰਹੇ ਆ, ਗੇਮਾਂ ਦੀਆਂ ਵੀਡੀਓ ਵੇਖ ਰਹੇ ਆ। ਕੀ ਤੁਹਾਡੇ ਬੱਚੇ ਵੀ ਇੱਦਾਂ ਵੇਖਦੇ ਆ? ਦੱਸਿਓ ਜ਼ਰੂਰ। ਅੰਗੂਠੇ ਬੜੇ ਕਰਦਾ ਗਾੜੀ, ਓਕੇ ਓਕੇ ਕਰਦਾ, ਡਨ ਆ ਕਹਿੰਦਾ। ਹਾਂਜੀ, ਸਬਜ਼ੀ ਹੋ ਗਈ ਰੈਡੀ ਕਿ ਨਹੀਂ?
ਹਾਂਜੀ, ਮੈਂ ਰੋਟੀ ਆਹ ਰੋਟੀ ਲਾਉਣ ਲੱਗੀ, ਸਬਜ਼ੀ ਰੈਡੀ ਹੋ ਗਈ ਆ।
ਭੁੱਖ ਬੜੀ ਲੱਗੀ ਯਾਰ। ਆ ਹੁਣ ਭੁੱਖ ਲੱਗੀ ਆ ਸਵੇਰ ਦੀ, ਹੁਣ ਖਾਣ ਲੱਗੇ ਆ, ਬਾਰਾਂ ਵੱਜ ਗਏ ਆ।
ਹਾਂ, ਰੋਟੀ ਲਾਉਣ ਲੱਗੀ ਬਸ, ਚਕਲਾ ਧੋ ਕੇ ਹਟੀ ਆ ਮੈਂ।
ਬਸ ਲੱਗੀ ਰੋਟੀਆਂ ਲਾਉਣ।
ਚਲੋ ਫਿਰ ਕਰੋ ਜਲਦੀ ਜਲਦੀ।
ਹਾਂਜੀ, ਫਿਰ ਖਾਂਦੇ।
ਹੂੰ ਆਲੂ ਦੇ ਛਿਲਕੇ ਪਏ ਇੱਧਰ, ਸੁੱਟ ਦੇਣੇ।
ਕੋਈ ਸੁੱਟ ਦਿੰਦੇ ਮੈਂ।
ਹੂੰ ਆ ਜੀ ਸਾਡੀ ਕਿਚਨ ਛੋਟੀ ਜੀ, ਅੱਗੇ ਵੀ ਤੁਹਾਨੂੰ ਵਿਖਾਈ ਆ, ਮੈਂ ਕਿਹਾ ਫਿਰ ਵਿਖਾ ਦਈਏ ਇੱਕ ਵਾਰੀ। ਮੈਡਮ ਜੀ ਕਿਚਨ ਦੀ ਕਿਚਨ 'ਚ ਕੰਮ ਕਰ ਰਹੇ ਨੇ। ਤੇ ਕਿਚਨ 'ਚੋਂ ਬਾਹਰ ਨਿਕਲਦਿਆਂ ਸਾਰ ਹੀ ਆਹ ਦੇਖੋ ਟਾਈਗਰ ਬੱਝਾ ਇੱਥੇ ਸਾਡਾ, ਤੇ ਆਹ ਸਾਹਮਣੇ ਪਾਰਕ ਆ ਸਾਡੀ। ਆਹ ਦੇਖੋ ਕਿਹੜੇ ਕਿਹੜੇ ਸੋਹਣੇ ਫੁੱਲ ਖੜੇ ਇੱਥੇ। ਹੂੰ ਮੈਡਮ ਜੀ ਬੜਾ ਟਾਈਮ ਲਾਤਾ ਰੋਟੀ ਨੂੰ।
ਰੋਟੀਆਂ ਬਣਾਉਣੀ ਆ। ਮੈਨੂੰ ਗੱਲ ਚੇਤੇ ਆਈ, ਮੈਂ ਨਾ ਆਪਣੇ ਸਰੋਤਿਆਂ ਨੂੰ ਇੱਕ ਗੱਲ ਦੱਸਣੀ ਸੀ ਤੇ ਧਿਆਨ ਨਾਲ ਸੁਣਿਓ।
ਹਾਂਜੀ ਦੱਸੋ।
ਬਸ ਮੈਂ ਰੋਟੀ ਵੇਲ ਲਾਂ ਇੱਕੋ ਮਿੰਟ। ਆਪਣੇ ਸਰੋਤਿਆਂ ਨੂੰ ਇਹ ਦੱਸਣਾ ਚਾਹੁੰਦੀ ਸੀ ਕਿ ਅੱਧੀ ਕੁ ਰੋਟੀ ਜਦੋਂ ਸਿੱਕ ਜਾਂਦੀ ਆ ਨਾ, ਤੇ ਕਈ ਲੇਡੀ ਨਾ ਇਸ ਤਰ੍ਹਾਂ ਕਰਦੀਆਂ ਵਾ ਕਿ ਇਹਨੂੰ ਨਾ ਫਿਰ ਇੱਦਾਂ ਤਵਾ ਚੁੱਕ ਕੇ ਤੇ ਗੈਸ 'ਤੇ ਸੇਕਣ ਲੱਗ ਪੈਂਦੇ ਆ।
ਤੂੰ ਤੇ ਨਾ ਸੇਕ ਹੁਣ,
ਨਹੀਂ, ਮੈਂ ਸੇਕ ਕੇ ਵਿਖਾਉਂਦੀ, ਇਸ ਤਰ੍ਹਾਂ ਇਸ ਤਰ੍ਹਾਂ ਬਣਾਉਂਦੇ ਆ। ਤੇ ਇਹ ਗੈਸ ਇੰਨੀ ਜ਼ਿਆਦਾ ਜ਼ਹਿਰੀਲੀ ਹੁੰਦੀ ਆ ਨਾ, ਪੈਟਰੋਲੀਅਮ ਗੈਸ ਹੁੰਦੀ ਆ, ਇਹ ਬਹੁਤ ਜ਼ਿਆਦਾ ਜ਼ਹਿਰੀਲੀ ਹੁੰਦੀ ਆ। ਤੇ ਮੈਂ ਇਹ ਦੱਸਣਾ ਚਾਹੁੰਦੀ ਸੀ ਕਿ ਕਦੀ ਗੈਸ 'ਤੇ ਰੋਟੀ ਸੇਕ ਕੇ ਇਸ ਤਰ੍ਹਾਂ ਗੈਸ 'ਤੇ ਕਦੀ ਨਹੀਂ ਖਾਣੀ ਚਾਹੀਦੀ।
ਪਰ ਤੂੰ ਤੇ ਸੇਕ ਲਈ ਆ।
ਨਹੀਂ, ਆਪਾਂ ਇਹ ਖਾਣੀ ਨਹੀਂ ਆ, ਇਹ ਰੱਖ ਦੇਣੀ ਆ।
ਠੀਕ, ਮੈਂ ਕਿਹਾ ਲੋਕ ਕਹਿਣਗੇ ਨਹੀਂ, ਸਾਡੇ ਸਰੋਤੇ ਕਹਿਣਗੇ ਨਹੀਂ ਵੀ ਆਪ ਤੇ ਸਾਨੂੰ ਮੈਸੇਜ ਦੇਣ ਦੇ ਤੇ ਆਪ ਇਹਨਾਂ ਨੇ ਸੇਕ ਲਈ ਹੈ।
ਨਹੀਂ ਨਹੀਂ
ਹੈਂ, ਠੀਕ ਹੈ ਠੀਕ ਹੈ ਠੀਕ ਠੀਕ ਹੈ, ਐਕਸਪੈਰੀਮੈਂਟ ਕਰਕੇ ਵਿਖਾਇਆ।
ਨਹੀਂ ਨਹੀਂ, ਮੈਂ ਸੇਕ ਕੇ ਵਿਖਾਈ ਆ ਕਿ ਇਸ ਤਰ੍ਹਾਂ ਕਰਦੇ ਆ ਕਈ।
ਠੀਕ ਹੈ ਠੀਕ, ਹਾਂ ਨਹੀਂ ਵਾਕਿਆ ਵਾਕਿਆ ਸਹੀ ਆ, ਇਹ ਜਾਨਵਰ ਲਈ ਵੀ ਸੇਫ ਨਹੀਂ ਆ, ਇਨਸਾਨ ਤੇ ਦੂਰ ਆ, ਜਾਨਵਰਾਂ ਲਈ ਵੀ ਸੇਫ ਨਹੀਂ ਆ।
ਹਾਂਜੀ ਹਾਂਜੀ, ਤੇ ਇਹ ਖਾਣੀ ਨਹੀਂ ਆ, ਵੇਖੋ ਮੈਂ ਸਾਈਡ ਤੇ ਰੱਖ ਦੇਣੀ ਆ, ਵੇਖੋ। ਹਾਂ ਹਾਂਜੀ, ਬਹੁਤ ਜ਼ਿਆਦਾ ਇਹ ਬਹੁਤ ਜ਼ਿਆਦਾ ਗੈਸ ਇਹ ਜ਼ਹਿਰੀਲੀ ਹੁੰਦੀ ਆ, ਪੈਟਰੋਲੀਅਮ ਗੈਸ ਹੁੰਦੀ ਆ। ਤੇ ਬਿਲਕੁਲ ਵੀ ਇਹ 'ਤੇ ਰੋਟੀ ਸੇਕ ਕੇ ਕਦੀ ਨਾ ਖਾਓ ਤੇ ਆਪਣੀ ਸਿਹਤ ਦਾ ਖਿਆਲ ਰੱਖੋ।
ਹਾਂ ਠੀਕ ਆ। ਤੇ ਮੈਂ ਇੱਧਰ ਕੱਚਾ ਪਿਆਜ਼ ਨਾ ਕੱਟ ਕੇ ਰੱਖ ਲਿਆ ਵਾ, ਇਹਦੇ ਵਿੱਚ ਥੋੜ੍ਹਾ ਪਾਣੀ ਮਿਕਸ ਕਰਕੇ ਨਾ ਅਤੇ ਇਹਦੇ ਵਿੱਚ ਥੋੜ੍ਹਾ ਕੁ ਸਿਰਕਾ ਪਾ ਛੱਡਿਆ ਵਾ, ਥੋੜ੍ਹੀ ਦੇਰ ਇਹਨੂੰ ਭਿਗੋ ਲਿਆ ਵਾ, ਇਹਦੇ ਨਾਲ ਥੋੜ੍ਹਾ ਟੇਸਟੀ ਹੋ ਜਾਂਦਾ ਵਾ ਅਤੇ ਘੈਂਟ ਚੀਜ਼ ਬਣ ਜਾਂਦੀ ਆ। ਅਤੇ ਮੈਡਮ ਜਲਦੀ ਕਰੋ ਫਿਰ, ਆਪਾਂ ਨੂੰ ਭੁੱਖ ਲੱਗੀ, ਹੁਣ ਛੇਤੀ ਕਰੀਏ, ਨਿਆਣੇ ਆਵਾਜ਼ਾਂ ਮਾਰਨ ਡਏ ਆ, ਉਹ ਬੈਠੇ ਆ। ਅਤੇ ਮੈਂ ਲੱਗਾ ਵਾਂ ਜੀ ਦਹੀਂ ਪਾਉਣ ਕੌਲੀਆਂ ਵਿੱਚ, ਅਤੇ ਮੈਡਮ ਕਹਿੰਦੇ ਕਿ ਤੁਸੀਂ ਪਾਓ ਦਹੀਂ। ਅਤੇ ਆਹ ਦੇਖੋ ਮੈਂ ਫਰਿੱਜ ਖੋਲ੍ਹੀ ਆ, ਫਰਿੱਜ 'ਚ ਆਪਣੇ ਕੋਲ ਆਹ ਦਹੀਂ ਪਿਆ ਹੋਇਆ, ਆਹ ਵੇਖੋ ਆਪਾਂ ਵੇਰਕਾ ਦਾ ਦਹੀਂ ਇਸਤੇਮਾਲ ਕਰਦੇ ਹਾਂ। ਅਤੇ ਹੁਣ ਇਹ ਮੈਂ ਪਾ ਲੂੰਗਾ ਕੌਲੀਆਂ 'ਚ, ਅਤੇ ਆਹ ਦਹੀਂ ਮੈਂ ਪਾਉਣ ਲੱਗਾ ਹਾਂ। ਹਾਂ ਹਾਂ ਬਣਿਆ ਨਹੀਂ ਖਾਣਾ ਅੱਜ?
ਬਣ ਗਿਆ ਇਹ ਖਾਣਾ।
ਚੱਲ ਲਿਆਓ।
ਹਾਂਜੀ, ਮੈਂ ਲਿਆਉਣ ਲੱਗੀ ਬਸ।
ਉਹਨਾਂ ਨੂੰ ਜ਼ਿਆਦਾ ਭੁੱਖ ਲੱਗੀ, ਉਹ ਜ਼ਿਆਦਾ ਰੌਲਾ ਪਾਉਣ ਡਏ ਆ, ਚੂਹੇ ਨੱਚਣ ਦੇ ਢਿੱਡ 'ਚ ਉਹਨਾਂ ਦੇ, ਨਿਆਣਿਆਂ ਦੇ।
ਅੱਛਾ। ਹਾਂ, ਮੈਂ ਪਸੀਨਾ ਬੜਾ ਜ਼ਿਆਦਾ ਆਇਆ।
ਇਹ ਆ ਆਲੂ, ਹਾਏ ਸਵਾਦ ਬੜੇ।